ਦਾਣੇ ਨੇ।
ਹਾਂ, ਦਾਣਾ ਹੀ ਆ, ਵਿੱਚ ਜੀਰੀ ਆ, ਵਿੱਚ ਹੀ ਕਣਕ ਆ।
ਓਏ ਰਹਿ ਗਿਆ ਕੱਟਾ।
ਦੋ ਆਵਾਂਗੇ।
ਮੈਂ ਬਿਮਾਰ ਸੀ, ਅੱਸੀ ਰੁਪਏ ਦਾ ਇੱਕ ਲੈਤਾ ਸੀ।
ਬਾਕੀ ਜਿਹਦੀ ਦੁਕਾਨ ਆ ਯਾਰ, ਉਹਦੇ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ, ਪਾਵਾਂਗੇ ਉਹ ਵੀ ਬਲੌਗ 'ਚ ਅਸੀਂ।
ਸਾਢੇ ਤਿੰਨ ਸੌ ਰੁਪਏ ਕੱਟਾ, ਕੀਵੀ ਡੇਢ ਸੌ ਦੋ ਡੱਬੇ, ਤੇ ਆਪਣਾ ਜਿਹੜਾ ਡਰੈਗਨ ਹੈ ਚਾਲੀ ਰੁਪਏ ਪੀਸ ਹੀ ਹੈ ਜੀ।
ਬਸ ਠੀਕ ਆ, ਬਹੁਤ ਵਧੀਆ ਬਾਈ, ਬਹੁਤ ਵਧੀਆ।
ਸੇਲ ਪਰਚੇਜ ਦਾ ਕੰਮ ਵੀ ਕੀਤਾ ਆਪਾਂ, ਗੋਲਡ ਦਾ ਵੀ ਕੀਤਾ, ਸਿਲਵਰ ਦਾ ਵੀ ਕੀਤਾ ਵੀਰ, ਦੁਕਾਨ ਰਿਟੇਲ ਵੀ ਕੀਤੀ ਆਪਾਂ, ਠੀਕ ਹੈ, ਤੇ ਕਾਰਾਂ ਦਾ ਵੀ ਕੀਤਾ, ਦੁੱਧ ਦਾ ਕੰਮ ਵੀ ਆਪਾਂ ਕੀਤਾ।
ਹੈ ਹਾਂ, ਠੀਕ ਹੈ ਜੀ। ਹਾਂ ਹਾਂ, ਪੂਰਾ।
ਕੰਮ ਪੂਰੇ ਟੌਪ ਟੌਪ ਕੀਤੇ ਨੇ ਤੇ ਫੁੱਲ ਚਲਾਏ ਵੀ ਨੇ। ਇਹ ਵੀ ਵਧੀਆ ਗੱਡੀ ਹੈ, ਸੋਲਾਂ ਮਾਡਲ ਹੈ, ਸਾਰੀ ਓਰੀਜਨਲ ਹੈ ਵੀਰ, ਤੇ ਇਹ ਵੀ ਆਪਾਂ ਭਾਅ ਸਰੀ ਦੇ ਦਾਂਗੇ ਬੰਦੇ ਨੂੰ।
ਚੱਕ।
ਕੋਈ ਦੋ ਦੂ ਦੀ।
ਇਹ ਵੀ ਦੱਸ ਹੀ ਦੇ ਰੇਟ ਤਾਂ ਦੱਸ। ਕਾਸਤੇ ਮਿੱਤਰੋ ਨਾਟ ਆ, ਨਟਾਂ ਤੇ ਲਾਦੀ ਡਿਊਟੀ ਪੂਰੇ ਐਂ ਬੱਤ ਕਰਕੇ ਘਸਣੀ ਜਮਾ, ਜਿਹੜਾ ਮਾੜਾ ਮੋਟਾ ਐ ਹੁੰਦਾ। Welcome to my vlog, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਵਲੌਗ 'ਚ। ਅੱਜ ਆਪਣੇ ਵਲੌਗ ਦਾ ਤਿੰਨ ਸੌ ਅਠਾਈਵਾਂ ਦਿਨ ਮਿੱਤਰੋ। ਅੱਜ ਫੇਰ ਆਪਾਂ ਰਮਾਤੀ ਬਾੜੀ ਮੰਗਦੀ ਸੀ ਪਾਣੀ ਆ ਮਟਰ ਮੋਟਰ ਜੀ, ਕਰਤਾ ਕੰਮ ਇਹਨਾਂ ਵੀ। ਤੂੰ ਤਾਂ ਬਹੁਤ ਲੱਗੇ ਸੀ ਮਿੱਤਰੋ ਇਹਨੂੰ, ਇਹ ਰੈੱਡ ਡਾਇਮੰਡ ਦਾ, ਜਿਵੇਂ ਵਿੱਚੋਂ ਲਾਲ ਤੋਤੇ ਨਹੀਂ ਛੱਡਦੇ, ਪਰ ਤੋਤੇ ਵਾਲੇ ਨੇ ਤੇ ਸੈਲਰਾਂ ਕਰਕੇ, ਸੈਲਰਾਂ ਕਰਕੇ ਤੋਤਾ ਵਾਲਾ। ਇੱਕ ਆਹ ਅਮਰੂਦ ਸੀ ਜਿਹੜਾ ਤੁਹਾਨੂੰ ਦਿਖਾਇਆ ਸੀ, ਇਹ ਪੱਕ ਚੁੱਕਿਆ ਇਹ ਵੀ, ਦੇਖ ਬਿਆਈਆਂ 'ਚ ਛੱਡ ਗਿਆ, ਪੱਕ ਗਿਆ ਹੁਣ। ਪੋਲਾ ਤਾਂ ਹੋਇਆ ਨਹੀਂ ਹੈ, ਤਾਂ ਕਾਡਾ ਹੀ ਹੈ, ਪੱਕ ਗਿਆ ਯਾਰ। ਅੱਜ ਚੀਰੀਏ ਗਏ ਹਾਲੇ, ਫਿਰ ਖੜ ਕੇ ਚੀਰ ਲਈਏ, ਫਿਰ ਤੋਤੇ ਨਾ ਖਾ ਜਾਣ। ਨਹੀਂ ਦਿਖਾਵਾਂਗੇ, ਚੱਲ ਤੁਹਾਨੂੰ ਕੱਲ ਕੋਲ ਨੂੰ ਚੀਰ ਦੇਂਗੇ ਯਾਰ। ਨਿਗਾਹ ਹੀ ਨਹੀਂ ਪਿਆ ਇਹ ਤੋਤਿਆਂ ਦੇ, ਨਹੀਂ ਤਾਂ ਛੱਡਦੇ ਕਿੱਥੇ। ਚੱਲ ਤੋੜ ਹੀ ਲੈਨੇ ਆ ਯਾਰ, ਫਿਰ ਦਿਖਾਵਾਂਗੇ ਤੁਹਾਨੂੰ ਚੀਰ ਕੇ ਮਿੱਤਰੋ। ਜਾਮਣ ਵਰਗਾ ਦੇ ਤਾਂ ਟੇਸਟ ਵੀ ਜਾਮਣ ਵਰਗਾ ਹੁੰਦਾ, ਪੱਕਾ ਹੀ ਪਿਆ ਸੀ ਹੁੰਦਾ। ਕੱਟ ਲੈਵਰ ਦੇਖੋ ਮਿੱਤਰੋ, ਅਮਰੂਦ ਕੈਸਾ ਹੈ, ਜਾਮਣੀ ਜਾਮਣੀ ਜਿਹਾ ਵਿੱਚੋਂ, ਕਿਆ ਬਾਤ ਹੈ। ਸੋਹਣਾ ਦੇਖੋ ਕਿੰਨਾ ਲੱਗਦਾ ਕਾਲਾ ਜਿਹਾ ਅਮਰੂਦ। ਟੇਸਟ ਕਿਆ ਬਾਤ ਹੈ ਯਾਰ, ਟੇਸਟ ਇਹਦਾ ਬਈ ਜਿਵੇਂ ਵਿੱਚ ਜਾਮਣ ਹੁੰਦੀ ਹੈ, ਜਾਮਣ ਜੀ ਦਾ ਯਾਰ ਵਿੱਚ ਵਿੱਚ ਜਮਾ ਜਾਮਣ ਵਰਗਾ ਮਿੱਤਰੋ ਟੇਸਟ ਇਹਦਾ। ਓਕੇ ਰਿਪੋਰਟ ਪੂਰਾ, ਕਿਆ ਬਾਤ ਹੀ ਹੈ। ਐ ਰੱਖ ਦਾਂਗੇ, ਦੂਜਿਆਂ ਨੂੰ ਟੇਸਟ ਕਰਾ ਦਾਂਗੇ ਸਾਰਿਆਂ ਨੂੰ, ਜਾਮਣ ਵਰਗਿਆਂ ਨੂੰ। ਆ ਚੱਲਿਆ ਮਿੱਤਰੋ ਫਿਰ, ਆਪਣਾ ਦਾਣਾ ਜਿਹਾ ਵੀ ਪਿਹਾਉਣ ਵਾਲਾ ਸੀ। ਚੱਲ ਆ ਤੋਰ ਲਾ ਯਾਰ ਰੈਂਬੋ।
ਲਾਉਂਦਾ ਮੇਲਾ ਸ਼ੌਂਕੀ ਫੁੱਲ ਸ਼ਿਕਾਰਾਂ ਦਾ, ਚਿੱਟਾ ਚਾਦਰਾ ਜਿਪਸੀ ਕਾਲੀ ਸ਼ੌਂਕ ਸੋਹਣੀਏ ਯਾਰਾਂ ਦਾ।
ਹਾਂ
ਇੱਕ ਕੁਇੰਟਲ ਪੱਚੀ ਕਿਲੋ ਲਿਖ।
ਹਾਂ, ਦਾਣਾ ਹੀ ਆ, ਵਿੱਚ ਜੀਰੀ ਆ, ਵਿੱਚ ਹੀ ਕਣਕ ਆ, ਦੋ ਨੇ।
ਓਏ ਰਹਿ ਗਿਆ ਕੱਟਾ। ਦੁਬਾਰੇ ਪੂਰਾ ਨਹੀਂ ਹੋਣਾ ਦਾਣਾ ਇਹ ਦੁਬਾਰੇ।
ਹੁਣ ਦਾਣਾ ਸੱਟ ਕੇ ਮਤਲਬ ਚੱਲਿਆ ਬਰਨਾਲੇ ਨੂੰ, ਉੱਥੋਂ ਲੈ ਕੇ ਆਉਣਾ ਨਾਰੀਅਲ ਨੂਰੀਅਲ, ਨਾਲੇ ਫਾਲੇ ਫੂਲੇ, ਖਾਸੇ ਕੰਮ ਜੇ ਨੇ। ਆ ਗਿਆ ਜੀ ਬਰਨਾਲਾ ਮਿੱਤਰੋ।
ਆ ਤਾਂ ਨਹੀਂ ਲੱਗਦੀ।
ਤਾਂ ਕਿਵੇਂ ਲੱਗੂ ਯਾਰ, ਹੋਰ ਟਰੈਕਟਰ ਲਈ ਜਾਂਦੇ ਨੇ ਲੋਕ ਟਰੈਕਟਰਾਂ ਦੀ। ਸ਼ਹਿਰ ਬਰਨਾਲਾ ਤੁਹਾਡਾ ਸਵਾਗਤ ਕਰਦਾ ਹੈ।
ਲੈ, ਹੋ ਗਿਆ ਸਵਾਗਤ।
ਹੋ ਗਿਆ ਸਵਾਗਤ ਮਿੱਤਰੋ ਬਰਨਾਲੇ 'ਚ। ਫਿਰ ਫਾਟਕਾਂ ਕੋਲੇ ਦਿਖਾਉਣੇ ਆ ਤੁਹਾਨੂੰ। ਆਹ ਨੇ ਜੌੜੇ ਪੰਪ, ਜੌੜੇ ਪੰਪਾਂ ਤੋਂ ਕਿੱਥੇ ਆ ਉਹ ਆਰ ਜੇ
ਆਇਆ ਨਾ, ਅਸੀਂ ਵੀਡੀਓ ਦੇਖੀ ਆ, ਕਹਿੰਦੇ ਯਾਰ ਕਮਾਲ ਦੀ ਗੱਲ ਕਰਦੇ ਨੇ।
ਦੇਖ ਕਿਵੇਂ ਆ ਬਾਪੜਾ,
हाँ भाई,
ਕਿਹੜੇ ਨੇ ਦੇਖ।
चकलो चकलो, साढ़े तीन सौ का दस पीस। हाँ, इधर आ गए पैसे।
ਠੀਕ ਆ ਠੀਕ ਆ
भाई, कोई बंदा बीमार रहेगा बेचारा, खड़ा हो जाए, बढ़िया हैगा। ये कदे कदे ही मौका मिलता है सेवा का।
ਬਸ ਠੀਕ ਆ ਜੀ, ਠੀਕ ਆ। ਅਸੀਂ ਚੱਲਦਾ ਮਿੱਤਰੋ ਕੰਮ ਇਹਨਾਂ ਦੇ ਬਈ ਵਾਰੀ ਨਹੀਂ ਆਉਂਦੀ। ਇੱਧਰ ਗੱਡੀ ਲਾਈ ਖੜੇ ਨੇ, ਨਾਰੀਅਲ ਲੈ ਰਿਹਾ ਨਾਲੇ
ਆਹ ਦੇਖ ਦਿਖਾ ਲਫਾਫਾ
ਪੂਰਾ ਝੂਟਾ ਹੀ ਪੈਂਦਾ
ਆਰਾਮ ਨਾਲ ਸਾਰਿਆਂ ਨੂੰ ਇੱਕ ਇੱਕ ਕਰਕੇ।
ਸਾਰਿਆਂ ਨੇ ਆਰਾਮ।
ਨਹੀਂ ਨਹੀਂ, ਇਧਰੋਂ ਨਹੀਂ ਵੀਰੇ, ਇਧਰੋਂ ਚੱਲੀ ਜਾਂਦਾ, ਗਿਣਤੀ ਚੱਲ ਰਹੀ ਹੈ, ਗੱਡੀ ਦੀ ਗਿਣਤੀ ਫੁੱਲ ਹੋ ਰਹੀ ਹੈ।
ਇੱਧਰ ਦਸ ਦਸ ਪਾ ਪਾ ਰੱਖੀ ਜਾਂਦੇ ਨੇ ਪੂਰੇ, ਗਿਣ ਗਿਣ ਲਫਾਫੇ ਐਂ ਭਰ ਭਰ ਰੱਖੀ ਜਾਂਦੇ ਨੇ। ਅੰਦਰ ਅਸੀਂ ਅੰਦਰ ਵੀ ਇਹਨਾਂ ਦਾ ਪੂਰਾ ਵਧੀਆ ਬਣਿਆ ਹੋਇਆ ਹੈ, ਜੂਸ ਜਾਸ ਪੀਣ ਨੂੰ ਪੂਰੀ ਗੱਲਬਾਤ ਓਕੇ ਆ। ਲੋਟਾ ਕੰਮ ਪੂਰਾ ਚੱਲ ਪਿਆ ਕੰਮ ਹਨਾ, ਕਿਰਪਾ ਹੋ ਗਈ ਮਹਾਰਾਜ ਦੀ। ਹਾਂ ਹੈ ਨਾ ਚੱਲ ਪਿਆ ਤੁਹਾਡਾ ਧਨੌਲੇ ਤੋਂ ਆਇਆ ਸਪੈਸ਼ਲ ਅਸੀਂ ਵੀਡੀਓ ਦੇਖ ਕੇ। ਪੂਰਾ ਬਾਈ ਐਂ ਚੱਲਦਾ ਦੇਖ, ਇੱਧਰ ਭਰੀ ਜਾਂਦੇ ਨੇ ਤੜਕੇ ਦੇ, ਐਂ ਚੱਲੀ ਜਾਂਦਾ ਕਹਿੰਦਾ ਪੂਰਾ ਜੋਰਾਂ ਦੇ ਕੰਮ ਆ। ਆ ਕੀਵੀ ਵੀ ਲਿਆਤੀ ਬਾਈ ਨੇ ਆਪਣੇ, ਨਾਰੀਅਲ ਦੋ ਸਾਨੂੰ ਪੀਣ ਨੂੰ ਲਿਆ ਦੇ। ਦੇਖੋ ਮਿੱਤਰੋ ਦੋ ਡਰੈਗਨ ਵੀ ਅੱਜ ਪਾਪੜ ਕਹਿੰਦਾ ਡਰੈਗਨ ਵੀ ਖਾ ਕੇ ਦੇਖ ਲਾਂਗੇ ਵੀ ਕੈਸਾ ਹੁੰਦਾ।
ਮੈਂ ਇਹਨੂੰ ਕਹਿੰਦੇ ਭੈੜਾ ਬੜਾ ਹੁੰਦਾ ਵਾ। ਇਹਦਾ ਛੋਟਾ ਗਲਾ ਯਾਰ।
ਕੀਵੀ ਚ ਯਾਰ
ਕਿੰਨੇ ਪੀਸ ਨੇ?
ਚਾਰ ਪੀਸ ਨੇ,
ਕਿੰਨੇ ਦਾ ਇੱਕ?
ਇੱਕ ਆ ਇਹ ਡੇਢ ਸੌ ਦੇ, ਹਾਂ ਪਝੱਤਰ ਰੁਪਏ ਨੇ।
ਡੇਢ ਸੌ ਦੇ ਦੋ।
ਮਿੱਤਰੋ ਪਾਣੀ ਵੀ ਪੂਰਾ ਆਇਆ ਜਮਾ, ਜਿਵੇਂ ਉਹ ਕਹਿੰਦੇ ਸੀ ਐ ਪਾਣੀ ਆਇਆ, ਉਹ ਪਾਣੀ ਜਮਾ ਨੱਕ ਤੱਕ, ਤਾਈਓ ਅਸੀਂ
ਉਹ ਆਪਾਂ ਨੂੰ ਕਹਿੰਦੇ ਸੀ ਐਡਾ ਗੋਲ।
ਹਾਂ ਤਾਈਓ ਤਾਂ ਆਪਾਂ ਯਾਰ ਇੱਥੇ ਦਰਸ਼ਕਾਂ ਨੂੰ ਦਿਖਾਉਣ ਦੇ ਮਾਰਿਆ ਨਹੀਂ ਆਹ ਪੀਤਾ ਪਾਪੜਾ ਹੈ ਵੀ ਦਿਖਾਈਏ ਤੁਹਾਨੂੰ ਬਾਈ ਵੀ ਐ ਨਹੀਂ ਹੈਗਾ ਵੀ ਪਾਣੀ ਆਏ ਆ ਜਾਂ ਪਾਣੀ ਵੀ ਓਕੇ ਰਿਪੋਰਟ ਹੀ ਹੈ।
ਫੁੱਲ ਆ ਪਾਣੀ ਦੇਖ ਲੈ।
ਜੀ ਪਾਪੜ ਦੀ ਕਹਾਣੀ
ਗਰੀਬਾਂ ਵਾਸਤੇ ਬਹੁਤ ਵਧੀਆ ਯਾਰ।
ਗਰੀਬਾਂ ਸਾਰਿਆਂ ਵਾਸਤੇ, ਅਮੀਰਾਂ ਵਾਸਤੇ ਵੀ ਵਧੀਆ।
ਹੋਰ ਉਹ ਨਹੀਂ, ਨਾਲੇ ਆਹ ਹੁਣ ਬਿਮਾਰੀ ਚੱਲਦੀ ਹੈ ਨਾ, ਸੈੱਲ ਸੁੱਲ ਘਟੇ ਨੇ, ਕੀਵੀ, ਡਰੈਗਨ ਆ, ਨਾਰੀਅਲ ਸਾਰਿਆਂ ਨੂੰ ਸਸਤਾ, ਤੀਹ ਬੱਤੀ ਬੱਤੀ ਰੁਪਏ ਤੇਤੀ ਦਾ।
ਪੈਸੇ ਤਾਂ ਅਮੀਰਾਂ ਤੋਂ ਵੀ ਉਹ ਨਹੀਂ ਲੈਣਗੇ ਗਰੀਬਾਂ ਦਾ। ਸਹੀ ਗੱਲ ਆ ਜਮਾ ਬਾਈ। ਆ ਪੰਪਾਂ ਦੇ ਕੋਲ ਹੀ ਆ, ਚੌੜੇ ਪੰਪਾਂ ਕੋਲ ਹੀ ਉਹ। ਬਾਕੀ ਬਾਈ ਨਾਲ ਵੀ ਪਾਵਾਂਗੇ, ਤੁਹਾਡੇ ਨਾਲ ਗੱਲ ਕਰਾਵਾਂਗੇ।
ਉਹ ਜਦੋਂ ਮੈਂ ਬਿਮਾਰ ਸੀ, ਅੱਸੀ ਰੁਪਏ ਦਾ ਇੱਕ ਲੈਤਾ ਸੀ ਮੈਂ।
ਬਾਕੀ ਜਿਹਦੀ ਦੁਕਾਨ ਆ ਯਾਰ, ਉਹਦੇ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ, ਪਾਵਾਂਗੇ ਉਹ ਵੀ ਬਲੌਗ 'ਚ ਅਸੀਂ। ਤੁਸੀਂ ਆਪ ਦੇਖ ਲਿਓ ਬਲੌਗ 'ਚ ਵੀ ਆਲਾ ਕੀ ਕਹਿੰਦਾ, ਕਿੰਨਾ ਕੁ ਟਾਈਮ ਚੱਲੂਗਾ ਆਫਰ।
ਹੋਰ ਚੌਵੀ ਤੱਕ ਕਹਿਣਾ।
ਕਈ ਵਾਰੀ ਕਈ ਵਾਰੀ ਘੱਟ ਹੁੰਦੀ ਆ, ਫਿਰ ਅਗਲਾ ਕਹੂਗਾ ਵੀ ਐਂ ਆਇਆ, ਉਹ ਵੀ ਫਰਕ ਪੈ ਜਾਂਦਾ ਹੈ।
ਪਾਣੀ ਵੀ ਫੁੱਲ ਆ ਯਾਰ ਜਮਾ।
ਪਾਣੀ ਜਮਾ ਨੱਕੋ ਨੱਕ ਦੀ ਮਿੱਤਰੋ, ਇਹਨਾਂ ਨੱਕ।
ਅਗਲਾ ਕਹਿੰਦਾ ਪਾਣੀ ਘੱਟ ਹੋਊ ਸਸਤਾ ਕਰਕੇ, ਉਹੀ ਨਾਰੀਅਲ ਆ ਸੇਮ।
ਹਾਂ, ਮਾ ਰੇਟ ਦਾ ਫਰਕ ਆ ਜਿਹੜੀ ਗੱਲ। ਬਾਈਆਂ ਦੀ ਡਿਊਟੀ ਲਾਈ ਫਿਰ ਵੀ ਜਿਪਸੀ ਚ ਧਰਿਆ ਉਹ।
ਸਾਨੂੰ ਯਾਰ ਗਿਫਟ 'ਚ ਤਾਂ ਕੁਝ ਪਿਆ ਨਹੀਂ ਤੇ ਵੀਡੀਓ ਪਾਈ ਆ।
ਆਦੇ ਪਾਪੜ
ਉਹ ਦੋ ਨਾਰੀਅਲ ਕੱਟ ਕੇ ਅੰਦਰ ਪਿਲਾਓ, ਬਹੁਤ ਟਾਈਮ ਹੋ ਗਿਆ।
ਦੋ ਨਾਲੇ ਅੰਦਰ ਦਿਓ।
ਧਰਨ ਚੱਲੇ ਨੇ ਮਿੱਤਰੋ। ਉਹ ਖੜਾ ਦੀ ਸੀ ਜਿਪਸੀ ਆਪਣੀ ਪੰਪ ਤੇ। ਪੂਰਾ ਝੂਟਾ ਹੀ ਪੈਂਦਾ ਇੱਥੇ। ਬਾਈ ਨਾਲ ਵੀ ਕਰਾਉਣੇ ਗੱਲਬਾਤ ਤੁਹਾਡੀ। ਹੁਣ ਦੱਸ ਦੇ ਵੀਰੇ, ਕਿੰਨਾ ਕੁ ਟਾਈਮ ਆ, ਕਦੋਂ ਕਦੋਂ ਕੁ ਤੱਕ ਚੱਲੂ?
ਪਰਸੋਂ ਤੱਕ। ਜਿਹੜੀ ਅੱਜ ਆਪਣੀ ਆਫਰ ਖਤਮ ਹੋ ਰਹੀ ਸੀ, ਆਪਾਂ ਪਰਸੋਂ ਤੱਕ ਕਰਤੀ, ਚੌਵੀ ਤਰੀਕ ਤੱਕ ਫੁੱਲ ਸਟਾਕ ਮਿਲੂਗਾ ਜੀ, ਫੁੱਲ ਫੁੱਲ।
ਚੌਵੀ ਤਰੀਕ ਤੱਕ।
ਅੱਜ ਪਰ ਸਟਾਕ ਖਤਮ ਹੈ ਜੀ, ਕੱਲ ਆ ਜਾਓ।
ਤੇ ਇੱਕ ਤਾਂ ਨਾਰੀਅਲ ਆ।
ਹਾਂਜੀ, ਕੀਵੀ ਨਾਰੀਅਲ ਸਾਢੇ ਤਿੰਨ ਸੌ ਰੁਪਏ ਕੱਟਾ, ਕੀਵੀ ਡੇਢ ਸੌ ਦੋ ਡੱਬੇ, ਤੇ ਆਪਣਾ ਜਿਹੜਾ ਡਰੈਗਨ ਹੈ ਚਾਲੀ ਰੁਪਏ ਪੀਸ ਹੀ ਹੈ ਜੀ।
ਹਾਂ, ਬਸ ਠੀਕ ਆ। ਬਹੁਤ ਵਧੀਆ ਬਾਈ, ਬਹੁਤ ਵਧੀਆ ਯਾਰ ਉਪਰਾਲਾ ਤੁਹਾਡਾ।
ਧੰਨਵਾਦ ਜੀ ਤੁਹਾਡਾ। ਭਾਈ ਸਪੋਰਟ ਕਰੋ ਜੀ, ਹੋਰ ਵੀ ਫਰੂਟ ਲੈ ਕੇ ਆਵਾਂਗੇ।
ਬਸ ਵਧੀਆ ਵਧੀਆ,
ਠੀਕ ਆ ਵੀਰੇ,
ਤੁਹਾਡੀ ਸਪੋਰਟ ਹੈ। ਪੇਜ ਫੋਲੋ ਕਰ ਲਓ ਆਪਣਾ ਆਰਜੇ ਜੂਸ ਬਰਨਾਲਾ ਇੰਸਟਾਗ੍ਰਾਮ ਤੇ।
ਬਸ
ਠੀਕ ਆ ਵੀਰੇ, ਠੀਕ।
ਆ ਸੌ ਕਿਹਨੇ ਫੜਾਇਆ?
ਓਕੇ, ਬਹੁਤ ਵਧੀਆ ਵੀਰੇ ਯਾਰ।
ਇਹ ਆਉਣਾ ਚੌੜੇ ਪੰਪਾਂ ਦੇ ਸਾਹਮਣੇ ਰਾਜ, ਉਹ ਬੋਲਦੀ ਵਿੱਚ
ਉਹਦਾ ਬੋਲ ਦੂੰਗਾ ਮੈਂ, ਉਹਦਾ ਬੋਲ ਦੂੰਗਾ ਮੈਂ ਸਾਰਾ ਕੁਝ।
ਉਹ ਬਾਹਰੇ ਖੜ ਕੇ ਬੋਲ। ਉੱਥੇ
ਬਹੁਤ ਵਧੀਆ ਯਾਰ, ਬਹੁਤ ਵਧੀਆ ਕੰਮ ਕਰ ਰਹੇ ਨੇ।
ਤਾਂ ਪੈਂਦਾ, ਉਹ ਕਹਿੰਦੇ ਸੀ ਉੱਧਰ ਲੈ ਲਿਆ ਚਾਰ ਸੌ ਦੀ।
ਆਰ ਜੇ ਜੂਸ ਕੈਫੇ ਆ ਮਿੱਤਰੋ, ਬਹੁਤ ਵਧੀਆ ਕੰਮ ਕਰਦੇ ਨੇ ਯਾਰ, ਝੂਟਾ ਹੀ ਪੈਂਦਾ। ਓਕੇ ਰਿਪੋਰਟ ਆ। ਚੱਲ ਉਹਦੇ ਵੀ ਪੰਜਾਬ ਵਾਲਿਆਂ ਨੇ ਜਾਣਾ ਨੇ ਮੂਰੇ। ਸਿੱਧੇ ਹੀ ਸਿੱਧੇ ਹੀ ਆ ਜਾ। ਬਾਈ ਪੀਸ ਇੱਕ ਸੈੱਟ ਮਿੱਤਰੋ, ਫਾਲਾ ਬੋਲਟ ਪੰਜਾਬ ਵਾਲਿਆਂ ਨੇ।
ਪੱਟੋ ਨਾਰੀਅਲ ਪੀਓ ਤੀਹ ਰੁਪਈਆਂ ਦਾ। ਦਿਖਾ ਦੇ ਗੱਡੀ ਚ ਇੰਨੇ ਲੈ ਕੇ ਚੱਲੇ ਆ ਜੀ। ਦੱਸੋ, ਪੰਜਾਹ ਨਾਰੀਅਲ,
ਚੱਕੋ ਮਿੱਤਰੋ, ਨਾਰੀਅਲ ਹੋ ਗਿਆ।
ਛੇ ਲਫਾਫੇ ਨਾਰੀਅਲਾਂ ਦੇ। ਬਾਬੇ ਆ ਕੀ ਆ?
ਇਹਦਾ ਕੀਵੀ ਤੇ ਡਰੈਗਨ ਆ। ਚੱਲ ਇਹਦਾ, ਚੱਲ ਇਹਦਾ ਮੂਰੀ ਧਰ ਲਾਂਗੇ।
ਗੰਢ ਤਾਂ ਦੇ ਦੇ ਇਹਨੂੰ ਓਏ ਗੰਢ।
ਚੱਲ ਆ ਸੀ ਛੋਟੀ ਮੋਟਰ, ਹੌਲੀ ਹੌਲੀ ਹੌਲੀ। ਆ ਸੀ ਆ ਸੀ ਆ ਸੀ ਮਿੱਤਰੋ, ਇੱਥੇ ਆਪਣਾ ਯਾਰ ਸੋਢੀ ਇਹੀ ਹੈ ਨਾ, ਉਹ ਕਹਿੰਦਾ ਸੀ। ਫੇਰ ਆ ਗਏ ਸੀ ਬਾਈ ਸੰਜੂ ਯਾਰ ਨੂੰ ਮਿਲਣ। ਇਹ ਬਾਈ ਨੇ ਆਪਣੇ ਨੇ ਚਲਾਇਆ ਨਵਾਂ ਕੰਮ ਗੱਡੀਆਂ ਦਾ। ਪੜ੍ਹਦੇ ਰਹੇ ਹਾਂ ਇਕੱਠੇ ਅਸੀਂ, ਮਾੜਾ ਜਿਹਾ ਮੂਹਰੇ ਸੀ ਇੱਕ ਕਲਾਸ ਬਾਈ ਆਪਾਂ ਤੋਂ।
ਪੰਜਾਬ ਵਾਂਗੂ ਕੰਮ ਕਰਦਾ।
ਇਹ
ਹਾਂ, ਸਾਰੀ ਮਿੱਟੀ ਮੁੱਟੀ ਆਪੇ ਪੱਟਦੀ।
ਆ ਦੇ ਬਾਹਲਾ ਰਗੜਨ ਦੀ ਲੋੜ ਨਹੀਂ ਪੈਂਦੀ ਇਹਨੂੰ।
ਵਧੀਆ ਯਾਰ ਸੰਜੂ, ਮੈਨੂੰ ਤਾਂ ਬਹੁਤ ਖੁਸ਼ੀ ਹੁੰਦੀ ਹੈ ਯਾਰ ਜਦੋਂ ਤੈਨੂੰ ਮੈਂ ਅੱਗੇ ਵੀ ਪਹਿਲਾਂ ਵੀ ਕਹਿ ਕੇ ਹਟਿਆ।
ਮੈਂ ਤੈਨੂੰ ਦੇਖ ਕੇ ਖੁਸ਼ ਹੁੰਨਾ ਵੀਰੇ ਯਾਰ, ਆਪਦੇ ਭਰਾਵਾਂ ਨੂੰ ਦੇਖ ਕੇ ਖੁਸ਼ ਹੁੰਨੇ ਆ।
ਸਹੀ ਗੱਲ ਆ ਯਾਰ।
ਤੁਸੀਂ ਤਾਂ ਮੇਰੇ ਵਰਗੇ ਹੋ ਭੈਣ ਚੋ, ਆਪਾਂ ਕਲੰਨਾ ਆਪਾਂ ਵੱਧ ਨਹੀਂ ਸਕਦੇ, ਆਪਾਂ ਲਾਈ ਲੱਗਾ ਵੀਰੇ।
ਹੋਰ
ਨਾ ਆਪਾਂ ਕਿਸੇ ਤੋਂ ਕੋਈ ਪੈਸਾ ਲੈ ਸਕੀਏ, ਸਾਰੇ ਆਪਾਂ ਇਹੋ ਜਿਹੇ ਆ, ਕੋਈ ਆਪਣੇ ਧਨੌਲੇ ਦੇ ਤਾਂ ਖਾਸ ਕਰ ਇਹੋ ਜਿਹੇ ਨੇ।
ਸਹੀ ਗੱਲ ਆ, ਸਹੀ ਗੱਲ ਆ। ਹੋਰ
ਪੰਜੀ ਇਹ ਲਾ ਲਾ ਵੀ ਕਿਸੇ ਤੋਂ ਆਪਾਂ ਲੈ ਵੀ ਨਹੀਂ ਸਕਦੇ ਆਪਦੇ ਵੀ, ਆਪਣੇ ਤਾਂ ਏਡੀ
ਨਾ ਕਿਹਾ ਹੀ ਨਹੀਂ ਜਾਂਦਾ, ਆਪਦੇ ਪੰਜਾਹ ਤੋਂ ਲੈਣੇ ਨੇ ਯਾਰ, ਐ ਕਦੇ ਕਿਹਾ ਨਹੀਂ ਐ।
ਹਾਂ ਵੀ ਪੰਪ ਕਰਕੇ ਲੜਾ ਦੇ ਕੋਈ ਕੁਛ ਕਰ ਲੈ ਚਾਹੇ ਹੈ, ਆਪਾਂ ਕਿਸੇ ਤੋਂ ਕਿੱਥੋਂ ਪੈਸਾ ਮੰਗ ਲਾਂਗੇ ਵੀਰੇ।
ਹੂੰ ਨਾ ਨਾ ਵਧੀਆ ਵਧੀਆ ਯਾਰ,
ਨਾ ਆਪਣਾ ਸੁਭਾਅ ਜਿਹੜਾ ਕੋਈ ਦੇ ਜਾਂਦਾ ਆਪਾਂ ਤਾਂ ਉਹੀ ਹੈ।
ਸਹੀ ਗੱਲ ਆ ਯਾਰ। ਹੋਰ ਉਹ ਕੁਛ ਨਹੀਂ, ਵਧੀਆ ਯਾਰ, ਆਪਣੇ ਤੋੜਾ ਵੀ ਕੀ ਰੱਖਿਆ ਹੈ।
ਹੋਰ ਜਿਹੜਾ ਕੋਈ ਰੱਬ ਦੇ ਬਾ ਉਹੀ ਤਾਂ ਕਹਿਣਾ, ਪੈਸੇ ਪਿੱਛੇ ਤਾਂ ਯਾਰ ਭੱਜਣਾ ਹੀ ਨਹੀਂ, ਪੈਸੇ ਪਿੱਛੇ ਕੀ ਭੱਜਣਾ, ਹੋ ਪੈਸਾ ਤਾਂ ਸਾਲਾ ਮੌਤ ਹੈ।
ਵਧੀਆ, ਤੈਨੂੰ ਗੱਲ ਯਾਰ ਸਾਬਰ ਤੇ ਮੁੱਕ ਜਾਂਦੀ ਆ ਉਹੀ। ਹਾਂ ਸਹੀ ਗੱਲ ਆ। ਹਾਂ ਨਹੀਂ ਨਹੀਂ ਵਧੀਆ ਯਾਰ।
ਹੈਂ ਹੁਣ ਭੈਣ ਚੋ ਪੈਸਾ ਤਾਂ ਕੰਜੇ ਕੋਲੇ ਬਥੇਰਾ ਹੈ, ਮਰਦਾਂ ਅਫਸਰਾਂ ਕੋਲੇ ਬਥੇਰਾ ਹੈ, ਪੈਸੇ ਦਾ ਆਪਾਂ ਕੀ ਕਰਾਂਗੇ?
ਹਾਂ ਹੋਰ ਅੰਦਰ ਟਕਿਆ ਹੋਵੇ ਨਾ ਟੇਕ ਅੰਦਰ ਆ ਹੈਂ, ਜਿਵੇਂ ਆਪਾਂ ਕਹਿੰਦੇ ਆ ਯਾਰ ਉਹਦੇ ਉਹ ਡੀ ਆਈ ਜੀ ਨਹੀਂ ਯਾਰ, ਮੈਨੂੰ ਤਾਂ ਉਹਨੂੰ ਹੀ ਦੇਖ ਕੇ ਮੈਨੂੰ ਐ ਹੁੰਦਾ ਵੀ ਇੰਨੇ ਕਰੋੜ ਰੁਪਈਆ ਲੈ, ਸੱਤ ਕਰੋੜ ਭਾਵੇਂ ਨਾ ਗਾਹਾਂ ਪਿਓ ਵੀ ਵੱਡਾ ਅਫਸਰ ਸੀ।
ਇਹੀ ਬਹੁਤ ਆ, ਟਿਕਾ ਹੋਣਾ ਬਹੁਤ ਮੁਸ਼ਕਲ ਹੈ ਵੀਰਾ। ਭੈਣ ਚੋ ਉਹ ਵੀ ਵੀਰੇ ਹੋਰ ਇੰਨੇ ਪੈਸੇ ਦਾ ਕਰੇਗਾ ਕੀ ਪਤੰਦਰਾ, ਫਿਰ ਤੂੰ ਕਿਹੜੀ ਇਹਦਾ ਮੇਰਾ ਸਾਲਾ ਐ ਰੱਖੀ ਬੈਠਾ ਸੀ ਜਿਵੇਂ ਕੋਈ ਆਪਦੀ ਅੱਡ ਬੈਂਕ ਖੋਲਣੀ ਹੁੰਦੀ ਹੈ,
ਹੋਰ ਉਹ ਜ਼ੀਰੋ, ਇੱਜ਼ਤ ਆਪਦੀ ਜ਼ੀਰੋ ਕਰ ਲਈ ਸਾਰਾ ਕੁਝ ਹੀ। ਯਾਰ
ਹੋਰ ਬਾਲਾ ਰੁਪਈਆ ਸੀ ਉਹ ਭੈਣ ਚੋਦ।
ਭੁੱਲਰ ਬੈਂਕ ਹੈ, ਭੁੱਲਰ ਬੈਂਕ ਖੋਲਣੀ ਹੁੰਦੀ ਹੈ
ਹਨਾ ਵਾਲਾ ਸਹੀ ਗੱਲ ਹੈ। ਹੋਰ ਬਾਕੀ ਯਾਰ ਬਹੁਤ ਖੁਸ਼ੀ ਹੁੰਦੀ ਹੈ ਜਿਵੇਂ ਮੈਂ ਤਾਂ ਕਹਿਣਾ ਯਾਰ ਸੰਜੂ, ਮੈਂ ਤਾਂ ਮੈਂ ਤਾਂ ਮੈਂ ਆਪਦਾ ਦੂਜਾ ਜਨਮ ਹੀ ਸਮਝਦਾ।
ਬਿਲਕੁਲ ਵੀਰੇ ਯਾਰ,
ਮੈਂ ਜਦੋਂ ਐ ਪੁਰਾਣੇ ਯਾਰਾਂ ਨੂੰ ਮਿਲਦਾ, ਪੁਰਾਣੇ ਦਿਨ ਯਾਦ ਆਉਂਦੇ ਨੇ ਸਕੂਲ ਵਾਲੇ।
ਬਿਲਕੁਲ ਬਿਲਕੁਲ। ਨਾ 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 ਵੀਰੇ, ਸਾਰੇ ਆਪਾਂ ਵੀਰੇ ਇੱਕੋ ਜਿਹੇ ਭਰਾ, ਆਪਣਾ ਧਨੌਲੇ ਵਾਲੇ ਖਾਸ ਕਰ, ਆਪਣਾ ਤਾਂ ਪਿੰਡ ਹੀ ਇਹੋ ਜਿਹਾ, ਆਪਾਂ ਤਾਂ ਕੰਮ ਲਿਆ ਕੋਈ ਪੰਪ ਲਾ ਕੇ ਆਪਾਂ ਨੂੰ ਬਰਨਾਲੇ ਵਾਲੇ ਕੀ ਆਪਾਂ ਤੋਂ ਵਿਚਾਰੇ ਕੰਮ ਨਹੀਂ ਲੈਂਦੇ ਰਹੇ ਹੈ।
ਹੈਂ ਹਾਂ ਹਾਂ
ਇਹ ਬਥੇਰਾ ਕਦੇ ਕਿਸੇ ਸੰਧੂ ਬੱਤੀ ਵਾਲੇ ਨਾਲ ਲੱਗ ਗਏ, ਕਦੇ ਕਦੇ ਦੁਲਟਾਂ ਨਾਲ, ਆਹੀ ਕੰਮ ਰਿਹਾ
ਸਹੀ ਗੱਲ ਆ। ਹੋਰ ਹੂੰ ਸਹੀ ਗੱਲ ਆ।
ਹੈ। ਹੁਣ ਕੰਮ ਤਾਂ ਹੁਣ ਪਤਾ ਲੱਗਿਆ ਭੈਣ ਚੋ ਜਦੋਂ ਉਮਰ ਲੰਘ ਗਿਆ, ਯਾਰ ਆਈ ਨੀ ਤੁਸੀਂ ਤਾਂ ਕੰਮ ਹੀ ਗਲਤ ਕਰ ਲਿਆ ਹੈ।
ਹੋਰ ਹੋਰ ਉਹ ਯਾਰ ਜਿਹੜਾ ਕੁਛ ਕਰਨ ਦਾ ਹੁੰਦਾ, ਜਿਹੜੀ ਉਮਰ ਆ ਹਨਾ, ਉਹ ਆਪਾਂ ਗਲਤ, ਉਹੀ ਤਾਂ ਮੈਂ ਕਹਿਣਾ ਯਾਰ ਵੀ ਗਲਤ ਪਾਸੇ ਚੜ ਗਏ।
ਬਿਲਕੁਲ ਬਿਲਕੁਲ।
ਚੱਲ ਹਾਲੇ ਵੀ ਯਾਰ
ਆ ਯਾਰ ਹੁਣ ਚਾਹੇ ਆਪਣਾ ਬੰਦਾ ਕੋਈ ਆਵੇ ਨਾ ਆਵੇ ਵੀਰਾ, ਆਪਾਂ ਗਾਹਕ ਨਹੀਂ ਮੁੜਨ ਦੇਈਦਾ, ਆਪਾਂ ਕੰਮ ਆਪ ਕਰਦੇ ਆਂ ਵੀਰੇ, ਆਪ ਮਿਹਨਤ ਕਰਕੇ।
ਹੈਂ ਆ ਵੈਰੀ ਗੁੱਡ, ਸਕੂਨ ਮਿਲਦਾ ਪੂਰਾ ਚੈਨ, ਕਿਆ ਬਾਤ ਹੈ ਬਾਲਾ ਯਾਰ।
ਹਾਂ ਪੂਰਾ ਫੁੱਲ ਵੀਰੇ, ਪੂਰਾ। ਨੀਂਦ ਹੀ ਬੜੀ ਘੈਂਟ ਆਉਂਦੀ ਆ ਯਾਰ, ਬੈੱਡ ਤੇ ਡਿੱਗਣ ਸਾਰ ਉਹਦੀ ਪੈ ਜਾਏ।
ਉਹ ਮੈਂ ਹੁਣ ਕਹਿਣਾ ਵੀ ਹਰੇਕ ਨੂੰ ਸੰਜੂ ਐ ਹੁਣਾ ਵੀ ਮਿਹਨਤ ਕਰੋ ਯਾਰ।
ਸਾਲੀ ਨੀਂਦ ਨਹੀਂ ਆਉਂਦੀ ਲੋਕਾਂ ਨੂੰ, ਲੋਕ ਦਵਾਈਆਂ ਲੈਂਦੇ ਆ ਕਮਲੇ ਨੀਂਦ ਦੀਆਂ, ਲੋਕ ਡਿਪਰੈਸ਼ਨ 'ਚ ਨੇ, ਕਰੋੜਾਂ ਰੁਪਈਆ ਲਈ ਫਿਰਦੇ ਨੇ, ਡਿਪਰੈਸ਼ਨ 'ਚ ਤੁਰੇ ਫਿਰਦੇ ਨੇ ਲੋਕ ਹੈ।
ਹੋਰ ਆਹ ਦੇਖ ਆਹ ਹਸਪਤਾਲ 'ਚ ਕਿਵੇਂ ਨੇ ਮਨੋਂ ਦੇ ਸਾ ਬਾਲਾ ਵੀਰੇ ਬਾਲਾ, ਸਹੀ ਗੱਲ ਆ। ਹਾਂ
ਬਾਕੀ ਵੀਰੇ ਉਦਘਾਟਨ ਕਰਾਂਗੇ ਆਪਾਂ ਇਹ ਕੰਮ ਹੋ ਸੇਲ ਪਰਚੇਜ ਦਾ ਵੀ ਆਪਣਾ ਕਾਰਾਂ ਦਾ ਸੇਲ ਪਰਚੇਜ ਵੀ ਕਰਦੇ ਆ, ਆਪਣੇ ਪਿੰਡ ਦੇ ਨਾਮ ਤੇ ਹੀ ਹੈ ਧਨੌਲੇ ਤੇ, ਧਨੌਲਾ ਕਾਰ ਬਾਜ਼ਾਰ ਵੀਰੇ ਹੈ, ਧਨੌਲਾ ਮੋਟਰ 'ਚ ਕਹਿ ਲਓ।
ਹਾਂ ਹਾਂ ਧਨੌਲਾ। ਹਾਂ ਉਹਦਾ ਉਹਦਾ
ਬਾਕੀ ਵਾਸ਼ਿੰਗ ਦਾ ਵੀ ਆਪਣਾ, ਡੀਟੇਲਿੰਗ ਦਾ ਵੀ ਸਾਰਾ ਕੁਝ ਹੈ।
ਹੂੰ ਹੂੰ
ਆਪਣਾ ਬੰਦਾ ਵਿਚਾਰਾ ਢਿੱਲਾ ਹੋ ਗਿਆ ਸੀ, ਆ ਡੇਂਗੂ ਜਿਹਾ ਹੋ ਗਿਆ ਉਹਨੂੰ, ਤੇ ਮੈਂ ਕਿਹਾ ਯਾਰ ਤੂੰ ਆਰਾਮ ਕਰ, ਕੋਈ ਗੱਲ ਨਹੀਂ, ਆਪਾਂ ਆਪ ਧੋ ਲਾਂਗੇ।
ਅੱਛਾ
ਕਿਉਂ ਯਾਰ ਹੈ, ਆਪਾਂ ਤਾਂ ਤੈਨੂੰ ਪਤਾ ਹੀ ਆ, ਆਪਾਂ ਤਾਂ ਸਾਰੇ ਤਰ੍ਹਾਂ ਦੇ ਨਾਲ ਬਹਿ ਕੇ ਖਾਣ ਵਾਲੇ ਬੰਦੇ ਆ।
ਹਾਂ ਨਾ ਨਾ ਵਧੀਆ ਗੱਲ ਆ ਯਾਰ, ਵਧੀਆ ਗੱਲ। ਹਾਂ ਉਹ ਨਹੀਂ ਸਾਨੂੰ ਵੀ ਸਵਾਦ ਆਇਆ ਯਾਰ ਜਦੋਂ ਆਦੇ ਅਸੀਂ ਐ ਹੁਣ ਤੈਨੂੰ ਮਿਲਣ ਆਏ ਸੀ, ਤੈਨੂੰ ਸਪੈਸ਼ਲੀ ਜਦੋਂ ਤੈਨੂੰ ਐ ਦੇਖਿਆ ਯਾਰ, ਮੈਂ ਕਿਹਾ ਕਿਆ ਬਾਤ ਆ ਯਾਰ, ਬੰਦਾ ਮਿਹਨਤ ਯਾਰ ਸੰਜੂ।
ਯਾਰ ਥੋੜਾ ਬਹੁਤਾ ਤਾਂ ਥੋੜਾ ਬਹੁਤਾ ਆਪਾਂ ਦੇਖਿਆ ਨਹੀਂ ਕਦੇ। ਲੈ ਯਾਰ ਦੇਖ ਕੇ ਹੁਣ ਤੁਸੀਂ ਭਾਈਓ ਖੁਸ਼ ਨਾ ਹੋਵੋਗੇ ਕਮਲੇ, ਤੁਹਾਨੂੰ ਦੇਖ ਕੇ ਆਪਾਂ ਖੁਸ਼ ਹੁੰਨੇ ਆ, ਹੀ ਹੈ ਖੁਸ਼ੀ ਇੱਕ ਵੱਡੀ ਗੱਲ ਹੈ ਬੰਦੇ ਨੂੰ, ਜੇ ਖੁਸ਼ੀ ਹੁੰਦੀ ਹੈ।
ਹੋਰ ਪੂਰਾ ਚਾਅ ਚੜਦਾ ਯਾਰ। ਹਾਂ ਸਹੀ ਗੱਲ ਆ।
ਕਿਉਂ ਯਾਰ ਹੈ।
ਆਹ ਜੀ
ਹਾਂ ਹਾਂ ਯਾਰ, ਚੱਕਾਂਗੇ ਇਹਨੂੰ ਵੀ, ਚੱਕ ਕੇ ਵੀਰਾ ਥੱਲੋਂ ਵੀ ਚੰਗੀ ਤਰ੍ਹਾਂ ਵਾਸ਼ ਕਰਾਂਗੇ, ਰਹਿ ਨਹੀਂ ਹੁੰਦੇ।
ਪੂਰਾ
ਬਾਕੀ ਆਪਣੇ ਸ਼ੈਂਪੂ ਤੈਨੂੰ ਦੱਸਿਆ ਇਦਾਂ ਦੇ ਲਿਆਉਣੇ ਆਪਾਂ, ਜਿਹੜੇ ਇੱਕ ਵਾਰ ਲੱਗ ਗਿਆ ਸਾਲਾ ਐ ਥੋੜੀ ਆ ਵੀ ਕੁਛ।
ਉਹਦਾ ਅਗਲਾ ਡੀਜ਼ਲ ਡੂਜ਼ਲ ਵੀ ਮਰਦਾ ਹੁੰਦਾ ਉਹ।
ਹਾਂ, ਉਹ ਵੀ ਮਾਰ ਦਿੰਦੇ ਆ ਡੀਜ਼ਲ, ਬਾਕੀ ਕੈਮੀਕਲ।
ਧਨੌਲੇ ਵਾਲਿਆਂ ਨੂੰ ਵੀ ਕਹਾਂਗੇ ਆਪਾਂ ਵੀ ਆਇਆ ਕਰੋ ਬਾਈ ਯਾਰ, ਯਾਰ ਨੇ ਕਰਿਆ ਆਪਣਾ ਹੈ।
ਬਿਲਕੁਲ ਬਿਲਕੁਲ, ਆਪਣੇ ਪਿੰਡ ਵਾਲਿਆਂ ਨੂੰ ਤਾਂ ਖਾਸ ਕਰ ਵੀਰੇ, ਆਪਣੇ ਪਿੰਡ ਦੇ ਆਪਣੇ ਨਾਲ ਖੜਨ, ਆਪਾਂ ਤਾਂ ਕਿਸੇ ਨੂੰ ਆਪਾਂ ਨੂੰ ਕਹਿਣ ਦੀ ਵੀ ਨੀ ਲੋੜ ਹੋਰ।
ਸਹੀ ਗੱਲ ਆ, ਸਹੀ ਗੱਲ ਆ।
ਆਪਣਾ ਪਿੰਡ ਕਿਤੇ ਛੋਟਾ ਮੋਟਾ ਧਨੌਲਾ, ਧਨੌਲਾ ਕਾਰ ਬਾਜ਼ਾਰ ਕਹਿ ਲਓ, ਧਨੌਲਾ ਮੋਟਰ 'ਚ ਕਹਿ ਲਓ, ਆਪਣਾ ਕਾਰ ਵਾਸ਼ ਦਾ ਵੀ ਕੰਮ ਹੈ, ਨਾਲ ਡਿਟੇਲਿੰਗ ਦਾ ਵੀ ਕੰਮ ਹੈ ਤੇ ਹਾਂ ਸਾਰੇ ਕੰਮ
ਧਨੌਲਾ ਕਾਰਗੁਜ਼ਾਰੀ ਰੱਖਿਆ ਨਾ, ਉਹ ਤਾਂ ਲਾਉਂਗਾ ਮੈਂ ਦੂਜੀ ਵੀਡੀਓ ਵਿੱਚ, ਤੂੰ ਦੇ ਦੀ ਵੀ ਦੇ।
ਆਲਟੋ ਬਹੁਤ ਸਾਫ਼ ਆ ਗੱਡੀ। ਕਿਹੜਾ ਮਾਡਲ ਆ?
ਇਹ ਆਲਟੋ ਹੈਗੀ ਹੈ ਵੀਰੇ ਸੋਲਾਂ ਮਾਡਲ,
ਆਲਟੋ ਦੇਖੋ ਮਿੱਤਰੋ।
ਫਸਟ ਓਨਰ।
ਸੋਲਾਂ ਮਾਡਲ ਹੈ, ਫਸਟ ਓਨਰ। ਆਪਾਂ ਮੈਂ ਵੀਰੇ ਲਿਆਉਣਾ ਹੁੰਦਾ ਹੁੰਦੀਆਂ ਕੀ ਗੱਡੀਆਂ ਜਿੰਨੀਆਂ ਮੈਂ ਲਿਆਉਣਾ ਹੁੰਦੀਆਂ, ਮੈਂ ਫਸਟ ਓਨਰ ਹੀ ਲਿਆਉਣਾ ਹੁੰਦਾ, ਕਿਉਂ ਆਪਾਂ ਬੰਦਾ ਹੁਣ ਮੈਂ ਆ ਘਰੋਂ ਮੈਂ ਗੱਡੀ ਲੈਣ ਚੱਲਿਆ ਨਵੀਂ, ਤਾਂ
ਹਾਂ, ਵਧੀਆ ਗੱਡੀ। ਹੂੰ
ਹੂੰ
ਮੈਂ ਵੀ ਐ ਸੋਚੂਗਾ ਵੀ ਮੈਨੂੰ ਪਹਿਲੇ ਨਾਂ ਵਾਲੀ ਗੱਡੀ ਮਿਲੇ, ਤਾਂ ਫਿਰ ਦੂਜਾ ਕਿਹੜਾ ਸੋਚੂ ਨੀ।
ਹੂੰ
ਹਾਂ,
ਤਾਂ ਕਰਕੇ ਮੈਂ ਉਹਨਾਂ ਦੀ ਸੋਚ ਨੂੰ ਦੇਖਦੇ ਹੋਏ ਆਪਾਂ ਫਸਟ ਓਨਰ ਗੱਡੀਆਂ ਰੱਖੀਆਂ ਨੇ ਜਿੰਨੀਆਂ ਵੀ ਰੱਖੀਆਂ ਨੇ। ਇਹ ਸੋਲਾਂ ਮਾਡਲ ਹੈ ਵੀਰਾ, ਕੋਈ ਇਹਦੇ ਪੈਸੇ ਨਹੀਂ ਵਾਲੇ ਮੰਗੇ ਆਪਾਂ, ਆਪਾਂ ਨੂੰ ਦੋ ਸੱਤਰ ਦੇ ਦੇ, ਪਚੱਤਰ ਦੇ ਹੱਸ ਕੇ ਦੇ ਦਾਂਗੇ,
ਪੀਵੀ ਦੇ ਪੰਜਾਬ ਨੰਬਰ ਗੱਡੀ ਆ ਨਾਲੇ। ਚੱਕ ਓਏ,
ਸੋਲਾਂ ਮਾਡਲ ਆਲਟੋ ਬਾਈ।
ਠੀਕ ਹੈ ਨਾ ਜੀ? ਹਾਂ ਜੀ,
ਨਾਲੇ ਮੌਕੇ ਤੇ ਮਾਣ ਤਾਣ ਹੋ ਜੂ।
ਉਹ ਜੋ ਉਹ ਕਰ ਦਾਂਗੇ।
ਹਾਂ,
ਹੋਰ ਆ ਖੜੀ ਆਲਟੋ ਇੱਕ।
ਆਹ ਦੇਖੋ ਜਿਵੇਂ ਹੁਣ ਇਹ ਬਾਰਾਂ ਮਾਡਲ ਹੈ ਵੀਰਾ, ਇਹ ਵੀ ਫਸਟ ਓਨਰ ਕਾਰ ਹੈ, ਸਾਰੀ ਓਰੀਜਨਲ ਹੈ ਸਾਰੀ, ਉਹ ਵੀ ਓਰੀਜਨਲ ਹੈ ਸਾਰੀ, ਇਹਨੂੰ ਕੋਈ ਕਹਿ ਨਹੀਂ ਸਕਦਾ ਵੀ ਇਹ ਕੋਈ ਪੇਂਟ ਹੋਈ ਹੈ
ਹੂੰ
ਗੱਡੀਆਂ ਸਾਰੀਆਂ ਓਰੀਜਨਲ ਨੇ।
ਫਸਟ ਓਨਰ ਹੈ ਵੀਰੇ। ਇਹ ਆਪਾਂ ਦੋ ਇੱਕ ਤੀਹ ਦੀ ਦੇ ਦਾਂਗੇ, ਇੱਕ
ਇੱਕ
ਚੱਕ ਓਏ, ਕਿਹੜਾ ਮਾਡਲ ਆ
ਲੱਖ ਤੀਹ ਹਜ਼ਾਰ ਦੀ ਬੰਦਾ। ਇਹ ਬਾਰਾਂ ਵੀਰੇ, ਬਾਰਾਂ ਮਾਡਲ ਹੈ, ਪੂਰੇ ਟੌਪ ਗੱਡੀ ਹੈ,
ਬਾਰਾਂ ਮਾਡਲ ਬਾਈ, ਇੱਕ ਤੀਹ ਦੀ ਗੱਡੀ, ਓਕੇ ਰਿਪੋਰਟ ਆ ਮਿੱਤਰੋ ਜਮਾ
ਇਹਦਾ? ਟੌਪ ਹੀ ਆ ਯਾਰ, ਇੱਕ ਤੀਹ ਦਾ ਕੀ ਆਉਂਦਾ, ਕੀ ਆਉਂਦਾ।
ਟਾਇਰ ਟੂਰ ਇੱਕ ਨੰਬਰ ਹੈ।
ਸਾਫ। ਦੇਖੋ ਮਿੱਤਰੋ, ਕਿਆ ਬਾਤ ਹੈ।
ਫਿਰ ਉਸ ਤੋਂ ਬਾਅਦ ਵੀਰੇ ਜੇ ਕੋਈ ਮਾੜਾ ਮੋਟਾ ਵੱਡਾ ਇੰਜਨ ਚਾਹੁੰਦਾ ਹੈਗਾ, ਫਿਰ ਆਹ ਦੇਖੋ ਹੋਂਡਾ ਅਮੇਜ ਆਪਣੇ ਕੋਲ ਖੜੀ ਹੈ,
ਖੜਦਾ ਆ ਗਿਆ ਇਧਰ ਹੀ।
ਚੱਕ ਓਏ,
ਇਹ ਵੀ ਵਧੀਆ ਗੱਡੀ ਹੈ, ਸੋਲਾਂ ਮਾਡਲ ਹੈ, ਸਾਰੀ ਓਰੀਜਨਲ ਹੈ ਵੀਰਾ, ਤੇ ਇਹ ਵੀ ਆਪਾਂ ਭਾਅ ਸਰੀ ਦੇ ਦਾਂਗੇ ਬੰਦੇ ਨੂੰ, ਕੋਈ
ਚੱਕ।
ਇਹ ਵੀ ਦਸ ਹੀ ਦੇ ਰੇਟ ਤਾਂ ਦਸ ਹੀ।
ਦੋ ਦੂ ਦੀ ਵੀ ਦੇ ਦੂੰ ਮੈਂ ਯਾਰ, ਦੋ ਦੀ ਵੀ ਦੇ ਦੂੰ, ਦੋ ਲੱਖ ਦੀ ਵੀ, ਠੀਕ ਹੈ ਨਾ?
ਦੋ ਦੀ ਮਿੱਤਰੋ, ਲੈ ਦੋ ਲੱਖ ਦੀ ਬਾਈ।
ਬੰਦਾ ਲੈਣ ਵਾਲਾ ਹੋਵੇ, ਲੈਣ ਵਾਲਾ ਹੋਵੇ।
ਐਵਰੇਜ ਕਿੰਨੀ ਦੀ ਇਹਦੀ?
ਮਾਡਲ ਕਿੰਨਾ?
ਐਵਰੇਜ
ਫਸਟ ਓਨਰ ਹੈ ਵੀ,
ਮਾਡਲ
ਵੀਹ ਪਲੱਸ ਹੋਊ ਐਵਰੇਜ ਇਹਦੀ। ਇਹ ਫਸਟ ਜਾਂ ਫਸਟ ਹੀ ਆ ਓਨਰ
ਫਸਟ ਓਨਰ ਹੈ ਵੀ।
ਮਾਡਲ ਕਿੰਨਾ ਇਹ?
ਇਹ ਵੀਰੇ ਸੋਲਾਂ।
ਸੋਲਾਂ
ਸੋਲਾਂ ਬਾਈ। ਦੇਖੋ ਯਾਰ, ਕਿਆ ਬਾਤ ਆ, ਦੋ ਲੱਖ ਦੀ ਯਾਰ।
ਮੈਂ ਨਾ ਦੋ ਲੱਖ ਦਾ ਹੁੰਦਾ ਕੀ, ਜਹਾਜ਼
ਇਹ ਗਿਫਟੀ ਨੂੰ ਦਵਾ ਦੇਂਗੇ, ਇਹ ਗਿਫਟੀ ਨੂੰ।
ਆਹ ਪੰਦਰਾਂ ਮਾਡਲ ਹੈ ਵੀਰਾ,
ਵਰਗੀ ਗੱਡੀ ਆ
ਆਹ ਪੰਦਰਾਂ ਮਾਡਲ ਖੜੀ ਆ।
ਪੰਦਰਾਂ ਜਿਹੜਾ ਕਈ ਅਗਲਾ ਕਹਿੰਦਾ ਡਿਜ਼ਾਇਰ ਲੈਣੀ ਹੈ ਜੀ, ਫਿਰ ਉਦੋਂ ਬਾਅਦ ਬਿਨਾਂ ਡਿੱਗੀ ਵਾਲੀ ਹੈਗੀ ਆ ਵੀਰਾ,
ਹਾਂ
ਸਵਿਫਟ,
ਇਹ ਗਿਆਰਾਂ ਗੀ ਹੈ।
ਸਵਿਫਟ, ਹਾਂ ਇਹ ਗਿਆਰਾਂ।
ਗੱਡੀਆਂ ਆਪਾਂ ਸਾਰੀਆਂ ਰੱਖੀਆਂ ਨੇ, ਰੱਖੀਆਂ ਵੀ ਭਾਅ ਸਿਰ ਨੇ, ਬੰਦਾ ਕਿਉਂ ਇਹਨੇ ਜ਼ਿਆਦੇ ਪੈਸੇ ਵੀ ਨਹੀਂ ਲਾਉਣੇ ਤੇ ਗੱਡੀ ਵੀ ਲੈਣੀ ਆ, ਉਹ ਵੀਰੇ ਆਪਦਾ ਚਾਅ ਵੀ ਪੂਰਾ ਕਰ ਸਕਦਾ, ਆਪਦਾ ਸਾਰਾ ਕੁਝ ਕਰ ਰਹਾ।
ਹਾਂ, ਉਹ ਆਓ ਸਾਡੇ ਕੋਲੇ, ਕਰੋ ਸੰਪਰਕ ਯਾਰ।
ਆਪਣੇ ਕੋਲੇ ਆਓ, ਬਿਲਕੁਲ ਬਿਲਕੁਲ
ਮੈਂ ਨਹੀਂ ਜਹੀ ਜੀ ਕਹੋਗੇ ਉਹੀ ਜੀ ਗੱਡੀ ਲੈ ਕੇ ਦੇ ਦੇ।
ਫੁੱਲ ਯਾਰ ਗਾਰੰਟੀ ਦੇਵਾਂਗੇ ਯਾਰ,
ਬਿਲਕੁਲ ਵੀਰਾ। ਬਾਕੀ ਆਏ ਆ ਵਾਸ਼ਿੰਗ ਬੂਸ਼ਿੰਗ ਸਾਰਾ ਕੁਝ ਡਿਟੇਲਿੰਗ ਕਰਕੇ ਦੇਵਾਂਗੇ ਯਾਰ, ਨਾਲ ਉਹਦਾ ਫ੍ਰੀ ਹੈ ਸਾਰਾ ਕੁਝ ਜਿਹੜਾ ਗੱਡੀ ਲਊ ਆਪਾਂ ਨੂੰ।
ਹਾਂ, ਓਕੇ ਰਿਪੋਰਟ। ਹਾਂ ਬਸ, ਨਾ ਨਾ ਠੀਕ ਆ ਬਾਈ। ਆ ਗੱਡੀਆਂ ਦੇਖੋ ਯਾਰ, ਸਾਫ਼ ਦੇਖੋ ਤੁਸੀਂ, ਜਿਵੇਂ ਕਿਹਾ ਬਾਈ ਪਹਿਲਾਂ ਕਹਿ ਕੇ ਹਟਿਆ, ਅਮੇਜ ਦੋ ਲੱਖ ਦੀ ਯਾਰ, ਆਹ ਆਲਟੋ ਇੱਕ ਤੀਹ ਦੀ।
ਕੋਈ ਸ਼ਿੰਗਾਰੀ ਨਹੀਂ ਯਾਰ।
ਆਏ ਆ ਯਾਰ ਵੀ ਮਤਲਬ ਕਿ ਉਵੇਂ ਹੀ ਖੜਾਈਆਂ ਖੜੀਆਂ ਨੇ, ਅਸੀਂ ਕੋਈ ਉਵੇਂ ਹੀ ਲੰਘਦੇ ਸੀ, ਜਿਵੇਂ ਤੁਹਾਨੂੰ ਪਤਾ ਹੁੰਦਾ ਹਨਾ ਵੀ ਇੱਕ ਤਾਂ ਬੰਦਾ ਊਂ ਆਉਂਦਾ ਹੁੰਦਾ ਯਾਰ, ਸਪੈਸ਼ਲ ਪ੍ਰਮੋਸ਼ਨ ਕਰਨੀ ਆਉਂਦਾ ਹੁੰਦਾ ਇੱਕ ਬੰਦਾ, ਅਸੀਂ ਤਾਂ ਲੰਘਦੇ ਕਰਦੀ ਜਾਂਦੇ ਸੀ, ਕਿਉਂ ਵੀ ਤੁਹਾਨੂੰ ਪਤਾ ਹੀ ਆ।
ਥੱਲੇ ਕਰ ਭਰਾ ਆਪਣਾ ਯਾਰ।
ਹਾਲੇ ਪ੍ਰਮੋਸ਼ਨ ਹਾਲੇ ਆਹੋ ਤਾਂ ਕਰਨਾਗਾ ਮਹੂਰਤ ਦਾ।
ਆ ਜਾਓ ਵੀਰੇ,
ਮਹੂਰਤ ਤਾਂ ਹਾਲੇ ਕਰਨਾਗਾ।
ਹੁਣ ਆਹ ਦੇਖੋ ਕਿੰਨੀ ਗੰਦੀ ਆ, ਦਸ ਮਿੰਟਾਂ ਨੂੰ ਇਹੀ ਗੱਡੀ ਤੁਹਾਨੂੰ ਐ ਬਣਾ ਦਾਂਗੇ ਚਾਂਦੀ ਵਰਗੀ।
ਹਾਂ, ਪੂਰੀ ਐ ਟੀਚਨ ਮੈਚਨ ਕਰ ਦੋਗੇ।
ਹਾਂ, ਐਨ ਬਣਾ ਦਾਂਗੇ ਵੀਰਾ ਕੋਕਾ ਪੀਸ ਇਹਨੂੰ ਅਗਲਾ ਕਹਿ
ਨਹੀਂ ਯਾਰ, ਵਧੀਆ ਯਾਰ।
ਇਹਦਾ ਧੋਣ ਵਾਸਤੇ ਆਈ
ਕੇ। ਹਾਂ ਬਿਲਕੁਲ ਬਿਲਕੁਲ, ਵਾਸ਼ਿੰਗ ਦਾ ਵੀ ਨਾਲ ਵੀਰੇ ਚੱਲੀ ਜਾਂਦਾ ਕੰਮ ਆਪਣਾ।
ਹੂੰ, ਨਾ ਨਾ, ਵਧੀਆ ਵਧੀਆ।
ਕਈ ਵਾਰ ਬੰਦਾ ਵੀ ਨਹੀਂ ਹੁੰਦਾ, ਆਪਾਂ ਆਪ ਵੀ ਲਾ ਕੇ ਕੱਪੜੇ ਲੱਗ ਜਾਈਦਾ, ਇਹ 'ਚ ਕੋਈ ਸ਼ਰਮ ਨਹੀਂ ਹੈਗੀ ਵੀਰਾ।
ਨਹੀਂ ਯਾਰ, ਮਿਹਨਤ ਤਾਂ ਵਧੀਆ ਵਧੀਆ।
ਕੰਮ ਦੀ ਕਾਹਦੀ ਸ਼ਰਮ, ਗਾਹਕ ਨੂੰ ਨਹੀਂ ਸ਼ਰਮਿੰਦਾ ਕਰਨਾ।
ਨਾ ਆਏ ਆਏ ਹਾਏ ਹਾਏ,
ਕੰਮ ਆਪਾਂ ਸਾਰੇ ਕਰੇ ਨੇ, ਦੇਖ ਤੈਨੂੰ ਪਤਾ ਹੈਗਾ ਸੋਨੇ ਚਾਂਦੀ
ਗਿਫਟ
ਕੰਮ ਵੀ ਦੱਸ ਦੇ ਹੁਣ ਮਾੜਾ ਜਿਹਾ ਵੀ ਕੀ ਕੀ ਕਰੇ ਨੇ।
ਜਦੋਂ ਆਪਾਂ ਤੈਨੂੰ ਦੱਸੀ ਨਾ, ਸੇਲ ਪਰਚੇਜ ਦਾ ਕੰਮ ਵੀ ਕੀਤਾ ਆਪਾਂ, ਗੋਲਡ ਦਾ ਵੀ ਕੀਤਾ, ਸਿਲਵਰ ਦਾ ਵੀ ਕੀਤਾ ਵੀਰਾ, ਦੁਕਾਨ ਰਿਟੇਲ ਵੀ ਕੀਤੀ ਆਪਾਂ, ਠੀਕ ਹੈ, ਤੇ ਕਾਰਾਂ ਦਾ ਵੀ ਕੀਤਾ, ਦੁੱਧ ਦਾ ਕੰਮ ਵੀ ਆਪਾਂ ਕੀਤਾ।
ਹੈ ਹਾਂ, ਠੀਕ ਹੈ ਜੀ। ਹਾਂ ਹਾਂ, ਪੂਰਾ ਸਟਰਗਲ ਆ।
ਕੰਮ ਪੂਰੇ ਟੌਪ ਟੌਪ ਕੀਤੇ ਨੇ ਤੇ ਫੁੱਲ ਚਲਾਏ ਵੀ ਨੇ, ਪੂਰਾ ਪੂਰਾ ਫੁੱਲ ਵੀਰੇ, ਪੂਰਾ ਫੁੱਲ।
ਨਹੀਂ ਯਾਰ, ਠੀਕ ਹੈ ਯਾਰ।
ਕਿਸੇ ਕੰਮ 'ਚੋਂ ਕੋਈ ਲਾਂਭਾ ਨਹੀਂ ਦਵਾਇਆ,
ਭਾਵੇਂ ਜੋ ਜਹਾਜ਼ਾਂ ਦਾ
ਹੂੰ,
ਜਿਹੜਾ ਦਿੱਤਾ ਪੂਰਾ ਉਹ ਵੀ ਕੀਤਾ।
ਕੰਮ ਵੀ ਕਰਿਆ ਹੋਰ ਦੱਸ।
ਜਹਾਜ਼ 'ਚ ਨੌਕਰੀ, ਜੈਟ ਏਅਰ ਵਿੱਚ ਵੀਰੇ ਮੈਂ ਨੌਕਰੀ ਵੀ ਕੀਤੀ ਹੈ, ਕੰਮ ਸਾਰੇ ਕੀਤੇ ਆਪਾਂ।
ਹਾਂ, ਨਹੀਂ ਦੱਸ ਕੇ ਹਟਿਆ ਉਹੀ ਮੈਂ ਕਹਿਣਾ, ਮੈਂ ਕਿਹਾ ਦਰਸ਼ਕਾਂ ਨੂੰ ਵੀ ਪਤਾ ਲੱਗੇ ਵੀ ਸੰਜੂ ਨੇ ਕੰਮ ਸਾਰੇ ਹੀ ਜਾਣਦੇ ਆ ਬਾਈ।
ਹਾਂ ਨਾ ਨਾ ਬਿਲਕੁਲ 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 ਜੀ, ਆਓ ਸਹੀ ਹੈ ਜੀ।
ਹੈਂ, ਉਹ ਕੰਮ ਦਾ ਕੋਈ ਉਹ ਵੀ ਨਹੀਂ ਯਾਰ, ਕੰਮ ਦਾ ਜਿਵੇਂ ਤੂੰ ਕਹਿੰਦਾ ਨਾ, ਮਿਹਨਤ ਕਰਦਾ ਜਿਹੜਾ ਬੰਦਾ ਯਾਰ, ਠੀਕ ਆ।
ਤਾਂ ਆਪਾਂ ਵੀਰੇ ਵੱਡੀ ਗੱਲ ਪਤਾ ਕੀ ਹੈ ਵੀਰਾ, ਜਿਹੜੇ ਇੱਕ ਆਲ ਰਾਊਂਡਰ ਬੰਦੇ ਹੁੰਦੇ ਆ ਨਾ, ਉਹ ਕਲਾਕਾਰ ਬੰਦੇ ਹੁੰਦੇ ਆ, ਉਹਨਾਂ ਨੂੰ ਜੇ ਕੋਈ ਬੰਦਾ ਮਿਲਦਾ, ਆਪਾਂ ਹਰੇਕ ਤੋਂ ਕੁਝ ਸਿੱਖਦੇ ਆ।
ਹੂੰ, ਹਾਂ ਹਾਂ ਹਾਂ, ਵੈਰੀ ਗੁੱਡ।
ਉਹ ਸਿੱਖਣ ਦੇ ਚੱਕਰ 'ਚ ਆਪਾਂ ਇਹੋ ਜਿਹੇ ਆਲ ਰਾਊਂਡਰ ਬਣ ਗਏ ਵੀ ਹਰੇਕ ਕੰਮ 'ਚ ਮਾਹਰ।
ਹਾਂ ਹਾਂ
ਆਪਣੇ ਆਪ ਨੂੰ ਆਪਾਂ ਕਹਿੰਦੇ ਨਹੀਂ, ਪਰ ਮਾਹਰ ਕੋਈ ਬਣ ਨਹੀਂ ਸਕਦਾ।
ਹਾਂ, ਨਾ ਸਿੱਖਣ ਦੀ ਮੈਂ ਵੀ ਆਈ ਕਹਿੰਦਾ ਉਹਨਾਂ ਵੀ ਸਿੱਖ ਰਹੇ ਆ ਯਾਰ ਹਾਲੇ ਤਾਂ, ਹਨਾ ਵੀ।
ਕੋਸ਼ਿਸ਼ ਕਰੀਦੀ ਆ ਵੀ ਆਪਾਂ ਮਾਹਰ ਬਣੀਏ। ਹਾਂ ਸਿੱਖ ਰਹੇ ਆ ਹਜੇ, ਸਿੱਖ ਸਿੱਖ ਹੀ ਬਣਾਂਗੇ ਕਿ ਨਹੀਂ?
ਨਹੀਂ ਨਹੀਂ, ਵਧੀਆ।
ਪਰ ਐ ਹੁੰਦਾ ਜਦੋਂ ਕਿਤੇ ਜਾ ਕੇ ਆਪਾਂ ਨੂੰ ਚੀਜ਼ ਦਾ ਪਤਾ ਹੁੰਦਾ, ਉਦੋਂ
ਵਧੀਆ ਗੱਲ ਆ ਯਾਰ।
ਹਾਂ ਹਾਂ ਹਾਂ, ਵੀ ਆਹ ਐ ਹੁੰਦਾ ਐ ਹੁੰਦਾ।
ਬਾਹਲੀ ਖੁਸ਼ੀ ਮਿਲਦੀ ਹੈ। ਜਦੋਂ ਦੂਜੇ ਨੂੰ ਪਤਾ ਨਹੀਂ ਹੁੰਦਾ, ਆਪਾਂ ਨੂੰ ਪਤਾ ਹੁੰਦਾ, ਫਿਰ ਆਪਾਂ ਦੱਸਦੇ ਆ ਨਾ ਜਦੋਂ, ਉਦੋਂ ਨਜ਼ਾਰਾ ਆ ਜਾਂਦਾ।
ਹਾਂ, ਹੋਰ ਲੋਟ ਬਾ, ਬਹੁਤ ਵਧੀਆ ਲੱਗਿਆ ਯਾਰ ਸਾਨੂੰ ਵੀ ਮਿਲ ਕੇ ਤੈਨੂੰ, ਕਿਆ ਬਾਤ ਹੀ ਹੈ ਯਾਰ।
ਹੋਰ ਵਧੀਆ ਯਾਰ, ਐਨ ਵਧੀਆ, ਚੜ੍ਹਦੀ ਕਲਾ। Thank you bro, thank you.
ਬਾਕੀ ਅਸੀਂ ਦਰਸ਼ਕਾਂ ਨੂੰ ਵੀ ਕਹਿੰਦੇ ਆ ਬਾਈ, ਦਿਓ ਯਾਰ ਹਨਾ, ਆਪਦੇ ਪਿੰਡ ਦਾ ਬੰਦਾ ਯਾਰ, ਦਿਓ ਮੌਕਾ।
ਬਿਲਕੁਲ ਬਿਲਕੁਲ ਬਿਲਕੁਲ, ਪਤਾ ਐ ਕਹਿੰਦੇ ਆ ਮੇਰਾ ਪਿੰਡ ਆਵੇ, ਆਪਾਂ ਸਾਰਿਆਂ ਨੂੰ ਐਨ ਖੁਸ਼ ਕਰਕੇ ਤੋਰਾਂਗੇ ਯਾਰ।
ਹਾਂ, ਕਿਸੇ ਨੇ ਗੱਡੀਆਂ ਲੈਣੀਆਂ ਹੋਈਆਂ ਉਹ ਤੁਹਾਨੂੰ ਦੱਸਤਾ, ਜਿਹੜੀਆਂ ਆ ਤਾਂ ਦਿਖਾਤੀਆਂ, ਬਾਕੀ ਮਹੂਰਤ ਹੋਊਗਾ ਹਾਲੇ ਉੱਤੇ ਵੀ।
ਬਿਲਕੁਲ ਬਿਲਕੁਲ, ਕੋਈ ਵੀ ਕਾਰ ਲੈਣੀ ਹੋਵੇ, ਕੋਈ ਵੱਡੀ ਕੋਈ ਛੋਟੀ, ਕੋਈ ਰੈਂਟ ਤੇ, ਕੋਈ ਸਕਾਰਪੀਓ ਰੈਂਟ ਤੇ ਚਾਹੀਦੀ ਆ, ਫੋਰਚੂਨਰ ਰੈਂਟ ਤੇ ਚਾਹੀਦੀ ਆ, ਸਾਰੀਆਂ ਗੱਡੀਆਂ ਮਿਲਣਗੀਆਂ ਵੀਰੇ, ਰੈਂਟ ਤੇ ਵੀ ਦੇਵਾਂਗੇ।
ਹਾਂ ਹਾਂ,
ਮੁੱਲ ਵੀ ਆਪਾਂ ਲੈਣੀ ਹੈ।
ਨੰਬਰ ਵੀ ਬੋਲਦੇ ਫਿਰ, ਨੰਬਰ ਵੀ ਬੋਲਦੀ, ਮੈਂ ਲਾਉਂਗਾ।
ਆਪਣਾ ਨੰਬਰ ਹੈਗਾ ਵੀਰੇ ਸਤਾਨਵੇਂ ਸੱਤ ਸੌ ਇਕਾਨਵੇਂ ਬਾਈ ਚਾਰ ਸੌ ਅਠਾਰਾਂ।
ਸਤਾਨਵੇਂ ਸੱਤ ਸੌ ਇਕਾਨਵੇਂ, ਸਤਾਨਵੇਂ ਸੱਤ ਸੌ ਇਕਾਨਵੇਂ ਬਾਈ ਚਾਰ ਸੌ ਅਠਾਰਾਂ ਮਿੱਤਰੋ।
ਹਾਂ, WhatsApp ਵਗੈਰਾ ਇਹ 'ਤੇ ਚੱਲਦਾ, ਇੱਕੋ ਹੀ ਨੰਬਰ ਹੈ ਬਾਈ ਚਾਰ ਸੌ ਅਠਾਰਾਂ। ਬਾਕੀ ਐਂ ਆ ਵੀਰਾ, ਆਪਣਾ ਜਿਹੜਾ ਮੁੱਦਤਾਂ ਦਾ ਇੱਕੋ ਹੀ ਨੰਬਰ ਹੈ, ਆਪਾਂ ਜ਼ਿੰਦਗੀ 'ਚ ਨਾ ਕਦੇ ਕੋਈ ਨੰਬਰ ਬਦਲਿਆ।
ਹਾਂ, ਬਦਲੇ ਨਹੀਂ, ਜਿਵੇਂ ਉਹ ਕਹਿੰਦਾ ਹੁੰਦਾ ਬੰਦੇ ਦਾ ਪਤਾ ਲੱਗਦਾ ਨੰਬਰ ਤੋਂ ਪਤਾ ਲੱਗਦਾ ਹੁੰਦਾ ਵੀ
ਹਾਂ, ਆਪਾਂ ਨੰਬਰ ਕਦੇ ਬਦਲੇ ਨਹੀਂ ਵੀਰਾ।
ਹਾਂ, ਸਹੀ
ਕਿੰਨਾ ਪੁਰਾਣਾ ਚੱਲਦਾ।
ਬਿਲਕੁਲ ਬਿਲਕੁਲ
ਸਾਡੇ ਕੋਲੇ ਵੀ ਉਹੀ ਪੁਰਾਣੀ ਚੱਲਦੇ ਨੇ,
ਗੱਲ ਆ।
ਬਿਲਕੁਲ ਬਿਲਕੁਲ ਵੀਰਾ, ਉਹੀ ਨੰਬਰ ਆਪਾਂ ਪੁਰਾਣੇ ਹੀ ਰੱਖੇ ਨੇ ਤੇ ਪੁਰਾਣੇ ਬੰਦਿਆਂ ਨਾਲ ਹੀ ਆਪਾਂ ਜੁੜੇ ਹੋਏ ਹਾਂ, ਠੀਕ ਹੈ ਨਾ?
ਨੰਬਰ ਨਹੀਂ ਬਦਲੇ। ਹੂੰ, ਸਹੀ ਗੱਲ ਆ। ਹਾਂ, ਵਧੀਆ, ਯਾਰ ਦੋਸਤ ਛੱਡ ਛੱਡਣੇ ਵੀ ਨਹੀਂ ਚਾਹੀਦੇ ਜਿਵੇਂ ਕਹਿੰਦੇ ਹੁੰਦੇ ਆ।
ਜਿਵੇਂ ਨੰਬਰ ਹੈ ਨਾ ਨਾ ਕੋਈ ਕੋਈ ਵੀ ਨਹੀਂ ਛੱਡਿਆ ਵੀਰੇ, ਨਵੇਂ ਬਣਾਏ ਆ ਸਗੋਂ ਦੀ, ਛੱਡਣਾ ਕਾਹਦੇ ਵਾਸਤੇ ਆ?
ਹੈਂ, ਨਹੀਂ, ਹਾਂ, ਵੈਰੀ ਗੁੱਡ ਯਾਰ।
ਵਧੀਆ ਵਧੀਆ ਬੰਦੇ ਨਵੇਂ ਬਣਾਏ ਆ ਫਰੈਂਡ ਆਪਣੇ ਨਵੇਂ।
ਨਾ ਮੈਨੂੰ ਤਾਂ ਬਾਹਲੀ ਖੁਸ਼ੀ ਹੋਈ ਯਾਰ, ਜਿਵੇਂ ਆਪਾਂ ਇਕੱਠੇ ਪੜ੍ਹਦੇ ਹੁੰਦੇ, ਉਹ ਜਿਵੇਂ ਉਹ ਨਹੀਂ ਮੈਂ ਕਹਿੰਦਾ ਹੁੰਦਾ ਪੁਰਾਣੇ ਨੂੰ ਆਪਣਾ ਜਦੋਂ ਮਿਲਦਾ ਸਕੂਲ ਦੀਆਂ ਉਹ ਯਾਦਾਂ ਆਏ, ਜਦੋਂ ਪ੍ਰੇਅਰ ਜੀ ਹੁੰਦੀ ਸਾਡੇ, ਦੇਖਿਆ ਐ ਖੜੇ ਦੇ, ਜੇ ਕੋਈ ਐ ਖੜਾ ਹੁੰਦਾ ਮਗਰ ਐ ਜੇ ਕਰ ਦਿੰਦੇ ਨੀਵਾਂ ਐ।
ਹੋਰ ਨਾ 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 ਹੋਰ ਬਿਲਕੁਲ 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 ਬਿਲਕੁਲ। ਹੋਰ ਬਾਕੀ ਆਪਾਂ ਦਾ ਵੀਰੇ ਤੈਨੂੰ ਪਤਾ ਸ਼ਰਾਰਤੀ ਸੀ ਸਾਰਿਆਂ ਨਾਲੋਂ, ਭਰਾ ਉਹ ਜਿਹੜੀਆਂ ਲੈਣਾਈਆਂ 'ਚ ਵੀ ਪੰਗੇ ਲਈ ਜਾਂਦੇ ਸੀ, ਕਦੇ ਕਿਸੇ ਦੇ ਕੁਛ ਕਰਤਾ, ਹੁਣ ਦੱਸ ਨਹੀਂ ਸਕਦੇ ਆਪਾਂ ਕੈਮਰੇ 'ਚ, ਤਾਂ ਇਹੋ ਜਿਹੀ ਵੀ ਚੌੜ ਕਰ ਦਿੰਦੇ ਸੀ ਕਈ ਵਾਰ, ਕਿ ਨਹੀਂ ਵੀਰਾ?
ਹਾਂ ਹਾਂ, ਹੋਰ ਹਾਂ ਹਾਂ, ਉਹੀ ਤਾਂ ਗੱਲ ਕਰਦਾ। ਹਾਂ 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 ਹਾਂ, ਹੂੰ।
ਬਸ ਅਸੀਂ ਵੀ ਵਿਹਲੇ ਹੋਣ ਵਾਲੀ ਆਹੀ ਗੱਡੀ ਰਹਿ ਗਈ।
ਚੱਲ ਚੱਲੀਏ ਫਿਰ ਚਾਹ ਨੂੰ।
ਚਾਹ ਵੀ ਫਿਰ ਪੀ ਕੇ ਜਾਵਾਂਗੇ ਮਿੱਤਰੋ, ਸੰਜੂ ਕੋਲੇ ਆਇਆ।
ਨਾ ਵੀਰੇ, ਚਾਹ ਪੀ ਕੇ ਜਾਵਾਂਗੇ
ਚਾਹ ਪੀਤੇ ਬਣਾ ਤਾਂ ਸੀ ਜੇ।
ਓਏ ਸੰਜੂ, ਪਤਾ ਕੀ ਆ?
ਚਾਹ। ਜਾਵਾਂਗੇ ਕਿਉਂ ਵੀਰੇ, ਮੈਂ ਤਾਂ ਰੱਖੂੰ ਤੁਹਾਨੂੰ।
ਹਾਂ
ਇੱਕ ਉਹ ਲਿਆ, ਦੋ ਤਿੰਨ ਸਵਿਫਟਾਂ ਹੀ ਲਿਆਓ ਯਾਰ।
ਹੋਰ
ਸਾਰੇ ਤੁਹਾਨੂੰ ਦੇਖ ਕੇ ਤਾਂ ਸਾਰਿਆਂ ਦੀ ਯਾਦ ਆ ਜਾਂਦੀ ਹੈ।
ਹੋਰ ਆ, ਮੈਂ ਤੈਨੂੰ ਆਪ ਪਹਿਲਾਂ ਕਹਿ ਕੇ ਹਟਿਆ।
ਉਹ ਬਿਮਾਰ ਪਿਆ ਆਪਣਾ ਅੜੀ ਕਮਲ, ਉਹ ਵੀ ਵਿਚਾਰਾ ਯਾਦ ਕਰਦਾਗਾ ਹੈ, ਉਹਨੂੰ ਆਪਾਂ ਯਾਦ ਕਰਦੇ ਆ।
ਹਾਂ ਹਾਂ ਹਾਂ,
ਢਿੱਲਾ ਹੋ ਗਿਆ ਉਹ, ਮੰਜੇ ਤੇ ਪਿਆ, ਉਹਨੇ ਗੇੜਾ ਨਹੀਂ ਮਾਰਿਆ। ਨਹੀਂ, ਉਹ ਹਫ਼ਤੇ ਬਾਅਦ, ਦਸ ਦਿਨਾਂ ਬਾਅਦ ਲਾਉਂਦਾ ਗੇੜਾ।
ਨਹੀਂ ਅਸੀਂ ਤਾਂ ਆਪ ਮਾਰ ਦਿਆ ਕਰਾਂਗੇ ਹੁਣ ਗੇੜਾ ਤਾਂ ਇੱਥੋਂ ਲੰਘਦੇ ਕਰਦੇ। ਤੈਨੂੰ ਦੱਸਿਆ ਬਰਨਾਲੇ ਤਾਂ ਸਾਡੇ ਬਾਹਲੇ ਗੇੜੇ ਲੱਗਦੇ ਨੇ।
ਮਾਰਿਆ ਕਰੋ ਯਾਰ ਚਾਹ ਚੁ ਪੀ ਕੇ। ਹੋਰ ਉਹਨਾਂ ਲੈ ਚਾਹ।
ਕਿਸਾਨ ਯੂਨੀਅਨ ਦਾ ਉਹ ਵੀ ਆ, ਉਹ ਫਲਾਵਰ, ਪਤਾ ਨੀ ਕੀ ਨਾਂ ਉਹਦਾ।
ਪ੍ਰਧਾਨ
ਨਾ ਪਛਾਣ ਨਹੀਂ ਦਿੰਦਾ ਯਾਰ। ਪਛਾਣ।
ਠੀਕ ਹੈ ਵੀਰਾ, ਓਕੇ ਓਕੇ, ਜਿਉਂਦੇ ਰਹੋ ਵੀਰੇ, ਧੰਨਵਾਦ ਤੁਹਾਡਾ, ਮਿਲਣ ਮਿਲੇ ਤਾਂ ਜੱਫੀ ਪਾ ਲਓ ਇੱਕ ਵਾਰੀ ਹੋਰ ਯਾਰ।
ਚੰਗੇ ਯਾਰਾ, ਓਕੇ ਯਾਰਾ। ਹਾਂ, ਸਾਨੂੰ ਵੀ ਬਹੁਤ ਖੁਸ਼ੀ ਹੋਈ ਯਾਰ।
ਠੀਕ ਹੈ ਵੀਰਾ, ਓਕੇ।
ਚੰਗਾ, ਓਕੇ ਯਾਰ, ਓਕੇ।
ਚਾਬੀ ਲੈ ਲਈ।
ਹਾਂ, ਆ ਕੇ ਮਿੱਤਰੋ ਫਿਰ ਲੱਗੇ ਸੀ ਕੱਖ ਵੱਢਣ, ਕੱਖਾਂ ਦਾ ਰਹਿੰਦਾ ਸੀ। ਆਓ ਆ ਗਿਆ
ਮੈਂ ਐ ਲਿਆਉਣਾ ਫਾਂਟ ਨੂੰ।
ਉਹ, ਬਸ ਇੱਥੇ ਤੱਕ ਹੀ ਵੱਢਾਂਗੇ।
ਓਏ ਯਾਰ, ਐ ਲਿਆਉਂ।
ਉਹ ਯਾਰ ਹੁਣ ਇਧਰੋਂ ਆਇਆ ਇੱਕ
ਬਾਟਾ ਉਰੇ ਲਾਉਣਾ, ਬਾਟਾ ਉੱਧਰ ਲੋਟ ਆ।
ਵਾਢਾ ਆਇਆ ਦਰਸ਼ਕੋ, ਇਹਨੂੰ ਆਇਆ ਵੀ ਉਧਰੋਂ ਮੈਨੂੰ ਨੇੜੇ ਪੈ ਜੂ, ਮੈਂ ਪੰਡ ਚੱਕ ਕੇ ਲੈ ਜਾ ਕਰੂੰ ਵੀ ਇਧਰੋਂ ਚੱਲ।
ਉਹ ਨੇੜੇ ਨਹੀਂ, ਇੱਥੋਂ ਐ ਮਿੱਤ ਕਰੇਗਾ ਇੱਧਰਲੇ ਕਿਆਰੇ ਦੀ।
ਬਸ ਮਿੱਧ ਤਾਂ ਹੋ ਗਈ ਯਾਰ,
ਉਹ ਜਿਹੜਾ ਪਣੀ ਦੇ ਨਾਲ ਆ ਰਾਹ, ਉੱਥੇ ਪੰਡ ਲੈ ਕੇ ਹੀ ਚੜ ਜਾਏਗਾ।
ਬਸ ਐਂ ਚੜ ਜਾਂਗੇ ਯਾਰ, ਕੋਈ ਚੱਕਰ ਨਹੀਂ, ਕੋਈ ਨਾ, ਕੁਛ ਨਹੀਂ ਹੁੰਦਾ।
ਆਹ ਮਿੱਤ ਹੁੰਦੀ ਹੈ ਜਿਹੜੀ।
ਤਾਂ ਕੋਈ ਮਿੱਤਰੋ ਕੱਖ ਹੁਣ ਆਪਣੇ ਆਪ ਨੇ ਨਾਟਾ ਸੀ, ਅੱਜ ਟਾਈਮ ਲੱਗਿਆ ਇੰਨੇ ਦਿਨਾਂ ਦਾ। ਆਹ ਬਰਨਾਲੇ ਲਿਆਏ ਸੀ, ਤੁਹਾਨੂੰ ਪਤਾ ਹੀ ਆ ਨਾਟਾ। ਨਾਟ ਓਕੇ ਰਿਪੋਰਟ ਨੇ ਪੂਰੇ। ਇਹ ਤਾਂ ਰੱਖੇ ਸੀ ਯਾਰ ਧੁੱਪੇ ਆਏ ਆ ਵੀ ਹੁਣ ਧੁੱਪ ਲੱਗ ਗਈ ਇਹਨਾਂ ਨੂੰ, ਸੁੱਕ ਗਿਆ ਰੰਗ। ਠੀਕ ਹੈ, ਜਿੰਨਾ ਕੁ ਸੁੱਕਣਾ ਸੀ ਤਾਂ ਕਰਕੇ ਮੈਂ ਹੁਣ ਇਹਨਾਂ ਨੂੰ ਲਾ ਦਿਆਂਗੇ ਅੰਦਰ ਸਾਂਭ ਕੇ। ਲੰਘਦੇ ਹੋ ਗਏ ਹੁਣ ਚਾਰ ਸਾਲ, ਭਰੋਸਾ ਦਾ ਪਲਦਾ ਨਹੀਂ ਊਂ, ਪਰ ਐਂ ਵੀ ਠੀਕ ਆ ਯਾਰ, ਸਮਾਈ ਕਰਤੀ ਆਪਦੇ ਜਾਣੇ ਪੂਰੀ। ਆਏ ਆ ਬਈ ਕਹਾਣੀ। ਨਾਲੇ ਫਾਲਿਆਂ ਦੇ ਪਾਸੇ ਬਦਲਦੇ, ਇਧਰਲੇ ਪਾਸੇ ਤਾਂ ਜਮਾ ਨਵੇਂ ਹੀ ਸੀ, ਘਸੇ ਪਏ ਸੀ। ਨਹੀਂ ਆਹ ਦੇ ਮਿੱਤਰੋ ਘਸੇ ਪਏ ਸੀ ਜਮਾ। ਨਾਲੇ ਹੁਣ ਫਾਹਾ ਪਾਸੇ ਬਦਲ ਕੇ ਚਾੜਤੇ, ਠੀਕ ਹੈ। ਦੋ ਕੰਮ ਹੋ ਗਏ, ਨਾ ਰੰਗ ਹੋ ਗਿਆ, ਨਾ ਫਾਲੇ ਤਾਂ ਫਿਰ ਊਂ ਵੀ ਬਦਲਣੀ ਸੀ ਕਿਉਂਕਿ ਘਸੇ ਪਏ ਸੀ। ਠੀਕ ਹੈ, ਲਾਹਾ ਕੱਟ ਲਿਆ ਆਪਾਂ। ਕਰਿਆ ਕਰੋ ਮਿੱਤਰੋ ਕੰਮ, ਜ਼ਰੂਰੀ ਆ ਯਾਰ। ਠੀਕ ਹੈ, ਮਿਹਨਤ ਕਰੋ। ਆ ਕੱਲ ਨੂੰ ਲਾ ਦਿੰਦੇ ਆ ਇਹ। ਓਕੇ ਰਿਪੋਰਟਾਂ ਖਿੱਚ ਕੇ ਰੱਖੋ ਕੰਮ, ਤਕੜੇ ਰਹੋ। ਇੱਕ ਵੀ ਲਾ ਲੇ ਮਿੱਤਰੋ ਨਾਲ ਫਿਰ ਨਾਟਕ ਸਾਉਣ।
ਹੁਣ ਹੁਣ ਇਹ ਚ ਇਹ ਚ ਇਹ ਚ
ਇਹ ਚਾਹ ਛੋਟਾ ਪਾ ਦਿਓ।
ਇਹ ਹੋਰ ਕਿੱਥੇ ਮਿਲੂਗੇ ਜਿਹੜੇ ਆ ਸਾਰੇ ਛੋਟੇ ਨੇ?
ਹਾਂ ਦੇ ਹਾਂ, ਇਹ ਸਾਰੇ ਛੋਟੇ ਨੇ ਬਸ,
ਅਜੇ ਵੀ ਹਿੱਲਦੇ ਆ ਇਹ।
ਸਾਰਿਆਂ ਨੂੰ ਤਾਂ ਦੋ ਦੋ ਨਾਟ ਆਉਣਗੇ ਯਾਰ।
ਅਰੇ ਇਸ ਪਾਪਾ ਹਿੱਲਦੇ ਆ।
ਇਹ ਚ ਫਿਰ ਦੋ ਪਾਉਣ ਵਾਲੇ ਪੁੱਤ, ਫਿਰ ਕਸੇ ਜਾਣਗੇ ਉਦੋਂ ਬਾਅਦ ਚਾਬੀ ਨਾਲ। ਚਾਬੀਆਂ ਆ ਪਈਆਂ ਨੇ।
ਪਾਉ। ਫਿਰ ਕੱਸਤੇ ਮਿੱਤਰੋ ਨਟ, ਨਟਾਂ ਤੇ ਲਾਤੀ ਡਿਊਟੀ ਪੂਰੇ ਐਂ ਬੱਤ ਕਰਕੇ ਕੱਸਣੇ ਜਮਾ, ਜਿਹੜਾ ਮਾੜਾ ਮੋਟਾ ਐ ਹੁੰਦਾ ਫਿਰ ਐ ਵੀ ਘਸਦਾ ਨਹੀਂ।
ਚੰਗਾ ਵੀ ਮਿੱਤਰੋ, ਇੱਥੇ ਹੁੰਦਾ ਜੀ ਅੱਜ ਆਪਣੇ ਬਲੌਗ ਦਾ ਖਾਤਮਾ। ਬਣੇ ਰਹੋ ਸਾਡੇ ਨਾਲ, ਮਿਲਦੇ ਆਂ ਫਿਰ ਅਗਲੇ ਬਲੌਗ ਵਿੱਚ। ਆਏ ਆ ਮਿੱਤਰੋ, ਇਹ ਆ ਸਾਡੀ ਜੱਟ ਲਾਈਫ।
ਬਸ।